नेपाली फेर ਇਹ ਲਿਖਿਆ ਰਿਹਾ ਹੈ। ਜੇ ਮੈਂ ਪੰਜਾਬ ਦੇ ਨਾਮ ਦੇ ਨਾਲ ਬਣੇ ਹੋਏ ਉਹ ਬਹੁਤ ਮੁਸ਼ਕਿਲ ਸਾਬ ਨੇ ਕਿ 12 ਬੰਦੇ ਇਹ ਬਿਲਕੁਲ ਕਿਹਾ ਕਿ ਤੇ ਇਹਨੇ ਬੱਚਿਆਂ ਦਾ ਬ੍ਰੇਕਫਾਸਟ ਕਰਨਾ ਹੈ ਇਹਨੇ ਐਲਾਨ ਕਰ ਦਿੱਤਾ। ਦੇਖੋ ਜਿੰਨਾ ਸ਼ਰਮਿੰਦਾ ਇਹ ਭਗਵੰਤਪਾਨ ਨੇ ਪੰਜਾਬੀਆਂ ਨੂੰ ਕੀਤਾ ਹੈ। ਸ਼ਹਿਰ ਦੇ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸੌ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵਾਧੂ ਸਮਝ ਕੇ ਆ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ ਪਿਛਲੇ 4 ਸਾਲ ਕੇਜਰੀਵਾਲ ਨੂੰ ਸਾਡੇ ਕੋਲ ਸਾਡਾ ਜਹਾਜ਼ ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਸ ਅੱਧਾ ਪੰਜਾਬ ਹੜਾਂ 'ਚ ਡੁੱਬਿਆ ਹੋਇਆ ਹੈ ਜਾ ਕੇ ਅਬੋਰ ਫਾਜ਼ਲ ਦਾ ਸੁਲਤਾਨ ਹੈ ਨਾ ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕੀ ਸੜਕਾਂ 'ਚ ਵਿਚਾਰੇ ਰਾਤਾ ਕੱਟ ਰਹੇ ਨੇ ਪਰਿਵਾਰ ਸਾਰੇ ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਹੈ ਨਾ ਪਿੰਡਾਂ 'ਚ ਇਹ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ ਕੋਈ ਦਵਾ ਚਾਹੀਦੀ ਹੈ ਕੋਈ ਖਾਣ ਨੂੰ ਚਾਹੀਦਾ ਹੈ ਕੋਈ ਡੀਜ਼ਲ ਚਾਹੀਦਾ ਹੈ ਕੋਈ ਬੰਦ ਮਜ਼ਬੂਤ ਕਰਨ ਇਹਦੇ ਵਾਸਤੇ ਤਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ ਬਈ ਦੱਸੋ ਉੱਥੇ ਕਿਹੜੇ ਪੰਜਾਬੀ ਹੈਗੇ ਉੱਥੇ ਤੁਹਾਨੂੰ ਕੀ ਕੰਮ ਪੈ ਗਿਆ ਇੱਥੇ ਲੋਕੀ ਮਰ ਰਹੇ ਨੇ ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਕਮਲਨਾਡੂ ਤੁਸੀਂ ਤਾਂ ਕਹਿੰਦੇ ਤੁਸੀਂ ਇੰਡੀਆ ਆਲਾਈਂਸ ਦਾ ਹਿੱਸਾ ਹੀ ਨਹੀਂ ਹੈਗੇ ਤੇ ਇੰਡੀਆ ਆਲਾਈਂਸ ਦਾ ਹਿੱਸਾ ਨਹੀਂ ਹੈਗਾ ਤਾਂ ਫਿਰ ਕਮਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਿਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪ੍ਰਵਾਸ ਸਮੇਂ ਤੋਂ ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਬ ਰੱਖ ਉਹਨਾਂ ਦਾ ਹਾਲ ਹੈਗਾ ਕੇਜਰੀਵਾਲ ਨੂੰ ਇੱਥੇ ਪੰਜਾਬ ਆ ਜਦ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜਬਾਸੀਆ ਕਰਦੇ ਹੋਏ ਦੇਸ਼ 'ਚ ਫਿਰ ਰਹੇ ਨੇ ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਨੇ ਸੂਬੇ 'ਚ ਇੰਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਇਹ ਪੰਜਾਬ ਦਾ ਮੁੱਖ ਮੰਤਰੀ ਹੈ ਪ੍ਰਮੰਤਰੀ ਵੇ ਮਨ ਕਾਇ ਕਹਾ ਲੋ ਟੱਕੇ ਜੋ ਵੇਖੀ ਸੰਤੁਰਾ ਨਟ ਹੁੰਦਾ ਬਿਲਾ ਸੁਦ ਮਨ ਲਪ ਲਪ ਜਾ ਬਿੰਦਕਿਆ ਸਹੀ ਚਾਰ ਭਰੀ ਐ ਇਨਸਾਨੀ ਸਰੋਂ ਤੋਂ ਪਾਏ ਜੋ ਕਲ ਗੀਤ ਗਰੀ ਐ ਰਾਤ ਤੋਂ ਨਿਤ ਜੋ ਵਾਹ ਭੋਦੀ ਕਦੰਭ ਭਰੀ ਐ ਆਠ ਬਹਿਨ ਚਤਵੈ ਨੇ ਕਰਚੈ ਬੁਰਾ ਚਤਵਤ ਚਤਵਤ ਮਰੀਐ ਨਿੰਦਕ ਪ੍ਰਭੂ ਬੁਲਾਇਆ ਕਾਲ ਨੇ ਰਹਾਏ ਆਦਿਆਂ ਸੁਬਾਦਿ ਉਠਰੀਐ ਨਾਨਕ ਰਖਾਇਆ ਪ੍ਰਗਮੀ ਕਿਆ ਮਨ ਸੁਬਪਰੇ ਕਰੀਐ ਬੇਲਾ ਬਲ ਮਨ ਲਾ ਪੰਜਵਾ ਐਸੇ ਕਾਹੇ ਭੂਲ ਪਰੇ ਕਰੈ ਕਰਾਵੈ ਮੁਕਰ ਪਾਵੈ